ਨਾਲ ਸੁਣਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸੰਸਕ੍ਰਿਤੀ ਚ ਗੁਰੂ ਅਰਜਨ ਸਾਹਿਬ ਦੱਸਦੇ ਐ, ਹੇ ਅਜਿੱਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦ ਨੈ, ਗਣ ਗੰਧਰਬ ਦੇਵ ਮਾਨੌਖਿਅੰ ਪਸ਼ ਪੰਖੀ ਬਿਮੋਹਨੈ, ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰਾ। ਮੋਹ ਵਿੱਚ ਇੰਨੀ ਤਾਕਤ ਹੈ, ਮੋਹ ਤਾਂ ਵੱਡੇ ਵੱਡਿਆਂ ਨੂੰ ਸੁੱਟਦਾ, ਪਸ਼ੂ ਪੰਛੀਆਂ 'ਚ ਵੀ ਹੁੰਦਾ। ਜੋਗੀ ਅੱਲਾ ਯਾਰ ਖਾਨ ਨੇ ਕੁਝ ਉਦਾਹਰਨਾਂ ਦਿੱਤੀਆਂ। ਇਸਲਾਮ ਦੇ ਵਿੱਚ ਹੋਏ ਨੇ ਯਾਕਬ ਤੇ ਯੂਸਫ। ਯਾਕਬ ਪਿਓ ਹੈ, ਯੂਸਫ ਪੁੱਤਰ ਹੈ। ਪਵਿੱਤਰ ਕੁਰਾਨ ਵਿੱਚ ਇੱਕ ਸੂਰਾ ਯੂਸਫ ਹੈ ਜਿਹਦੇ ਵਿੱਚ ਇਹ ਜ਼ਿਕਰ ਹੈ। ਪੁੱਤ ਦੇ ਵਿਛੋੜੇ ਵਿੱਚ ਪਿਓ ਰੋ ਰੋ ਕੇ ਅੰਨ੍ਹਾ ਹੋ ਗਿਆ ਸੀ। ਜਦੋਂ ਲੰਬੇ ਸਾਲ ਬਾਅਦ ਮਿਲਾਪ ਹੋਇਆ, ਪਿਓ ਅੰਨ੍ਹਾ ਸੀ। ਪੁੱਛਿਆ, ਬਾਪੂ ਕੀ ਹੋ ਗਿਆ ਅੱਖਾਂ ਨੂੰ? ਕਹਿੰਦਾ, ਤੇ ਪੁੱਤ ਵਿਛੋੜਾ ਨਹੀਂ ਝੱਲਿਆ ਗਿਆ, ਮੈਂ ਤਾਂ ਅੰਨ੍ਹਾ ਹੋਇਆ। ਜਦੋਂ ਰਾਮਚੰਦਰ ਜੀ ਨੇ ਘਰ ਛੱਡਿਆ, ਉਹਨਾਂ ਦੀ ਆਪਣੀ ਪਤਨੀ ਤੇ ਸਕਾ ਭਰਾ, ਦੋ ਪਰਿਵਾਰਕ ਮੈਂਬਰ ਨਾਲ ਨੇ। ਚੌਦਾਂ ਸਾਲਾਂ ਬਾਅਦ ਵਾਪਸ ਮੁੜਨ ਦੀ ਉਮੀਦ ਹੈ, ਪਰ ਉਹਨਾਂ ਦੇ ਪਿਤਾ ਜੀ ਤੋਂ ਇਹ ਗੱਲ ਨਹੀਂ ਝੱਲੀ ਜਾਂਦੀ, ਮਹਿਲ ਤੋਂ ਛਾਲ ਮਾਰਦੇ। ਮੈਦਾਨੇ ਜੰਗ 'ਚ ਆਪਣਾ ਪੁੱਤ ਕੋਈ ਨਹੀਂ ਹੈ ਸ਼੍ਰੀ ਕ੍ਰਿਸ਼ਨ ਜੀ ਦਾ, ਅਭਿਮਨੂ ਦਾ, ਵਾਹਿਗੁਰੂ ਅਰਜਨ ਦਾ ਕਦੇ ਨਿਸ਼ਾਨਾ ਨਹੀਂ ਸੀ ਖੁੰਝਦਾ। ਅਭਿਮਨੂ ਦੀ ਜਦੋਂ ਮੌਤ ਹੋਈ, ਅਰਜਨ ਦੇ ਹੱਥਾਂ 'ਚੋਂ ਇੱਕ ਵਾਰੀ ਹਥਿਆਰ ਡਿੱਗ ਪਏ, ਕਹਿੰਦਾ ਹੁਣ ਨਹੀਂ ਇਹ ਚੱਲਦੇ। ਮੁਹੰਮਦ ਸਾਹਿਬ ਦੀ ਇੱਕ ਬੇਗਮ ਮਰੀਅਮ ਹੋਈ ਹੈ। ਜਦੋਂ ਛੇ ਮਹੀਨਿਆਂ ਦਾ ਬੱਚਾ ਇਹਦਾ ਚੜ੍ਹਾਈ ਕੀਤਾ ਤਾਂ ਮੁਹੰਮਦ ਸਾਹਿਬ ਦੀ ਦਾੜ੍ਹੀ ਅੱਥਰੂਆਂ ਨਾਲ ਭਿੱਜ ਗਈ ਸੀ। ਨੈਪੋਲੀਅਨ ਨੂੰ ਬਹੁਤ ਵੱਡਾ ਬਹਾਦਰ ਮੰਨਦੇ ਐ। ਮੈਦਾਨੇ ਜੰਗ 'ਚ ਜਿਹਦਾ ਜਦੋਂ ਇਹਦਾ ਇੱਕ ਜਰਨੈਲ ਚੜ੍ਹਾਈ ਕਰ ਗਿਆ ਤਾਂ ਨੈਪੋਲੀਅਨ ਕੀਰਨੇ ਪਾਉਣ ਲੱਗ ਗਿਆ ਸੀ। ਪਿਆਰਿਓ, ਦੂਰ ਕਿਉਂ ਜਾਂਦੇ ਤੁਸੀਂ? ਅੱਜ ਨਿਊਜ਼ੀਲੈਂਡ 'ਚ ਬੈਠੇ ਹੋ, ਹੁਣ ਕਾਫੀ ਚਿਰ ਵੀ ਹੋ ਗਿਆ ਆਇਆਂ ਨੂੰ। ਕੁਝ ਭਰਾ ਮੇਰੇ ਨਵੇਂ ਆਏ, ਕਿਉਂ ਦੋ ਹਜ਼ਾਰ ਉੱਨੀ 'ਚ ਮੈਂ ਆਇਆ ਸੀ, ਉਦੋਂ ਨਾਲੋਂ ਸੰਗਤ ਜ਼ਿਆਦਾ ਹੁਣ। ਧਿਆਨ ਨਾਲ ਬੇਨਤੀ ਸੁਣ, ਤੁਸੀਂ ਅਰਦਾਸਾਂ ਕੀਤੀਆਂ, ਜੋਦੜੀਆਂ ਕੀਤੀਆਂ, ਵੀਜ਼ਾ ਲੱਗ ਜੇ ਲੱਗਿਆ, ਚਾਅ ਚੜ੍ਹਿਆ, ਇੰਨੇ ਦਿਨ ਰਹਿ ਗਏ, ਜਾਣਾ ਜਾਣਾ ਜਾਣਾ, ਏਅਰਪੋਰਟ ਤੱਕ ਛੱਡਣ ਆਏ ਘਰ ਦੇ, ਆਏ ਨਹੀਂ। ਤੇ ਏਅਰਪੋਰਟ ਤੇ ਜਦੋਂ ਗਲਵੱਕੜੀ ਪਾ ਕੇ ਮਿਲੇ, ਉਦੋਂ ਕੀ ਹੋਇਆ ਸੀ? ਉਦੋਂ ਅੱਖਾਂ ਚੋਂ ਅੱਥਰੂ। ਹਾਲਾਂਕਿ ਪਤਾ ਸੀ ਪੱਕਾ ਜਿੱਥੇ ਸਟੇ ਹੋਊਗੀ ਉੱਥੇ ਹੀ ਵੀਡੀਓ ਕਾਲ ਲਾ ਲੈਣੀ ਹੈ, ਪਤਾ ਸੀ ਪੱਕਾ ਪੈਸੇ ਕਮਾਉਣ ਚੱਲੇ ਆ, ਜੰਗ ਨੂੰ ਨਹੀਂ ਚੱਲੇ। ਪਰ ਮੋਹ ਵਿੱਚ ਇੰਨੀ ਤਾਕਤ ਹੈ, ਕਿੰਨਾ ਫੀਲ ਕਰਦੇ ਹੋ ਤੁਸੀਂ, ਅਹਿਸਾਸ ਕਰਦੇ ਹੋ, ਮੋਹ ਦੀ ਤਾਕਤ ਹੈ। ਤੇ ਜਿਸ ਗੁਰੂ ਗੋਬਿੰਦ ਸਿੰਘ ਪਿਤਾ ਨੂੰ ਅੱਜ ਯਾਦ ਕਰ ਰਹੇ ਹਾਂ, ਅਹਿਸਾਸ ਕਰੋ, ਇਹ ਮੁਸਲਿਮ ਲਿਖਾਰੀ ਦੇ ਬੋਲ ਹੈ। ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, याकूब को यूसुफ के बिछड़ने ने रुलाया, साबर कोई कम है ऐसा रसूलों में आया, कटवा के पिसर चारे एक आंसू ना गिराया। रुतबा गुरु गोबिंद ने ऋषियों का बढ़ाया। दंडक में फिरे राम तो सीता थी बगल में, वो फखर जहां हिंद की माता थी बगल में। लक्ष्मण सा ब्रदर पए तस्कीन जिगर था, सीता सी पति व्रत से बन राम को कर था। बाकी है कन्हैया कृष्ण, बाकी है कन्हैया तो नहीं उनका पिसर था। सच है गुरु गोबिंद का रुतबा ही दिगर था। ਦਿਗਰ ਕਹਿੰਦੇ ਆ ਵੱਖਰਾ। ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੀ ਵੱਖਰਾ ਹੈ, ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ ਕਿ ਗੁਰੂ ਗੋਬਿੰਦ ਸਿੰਘ ਫਲਾਨੇ ਵਰਗੇ ਹੋਏ ਆ ਜਾਂ ਫਲਾਨਾ ਗੁਰੂ ਗੋਬਿੰਦ ਸਿੰਘ ਵਰਗਾ ਹੋਇਆ। ਇਸ ਮੁਸਲਮ ਲਿਖਾਰੀ ਨੇ ਇੱਕ ਹੋਰ ਖਰੀ ਗੱਲ ਕਹਿ ਦਿੱਤੀ। ਕਹਿੰਦਾ कटवा दिए शिश शाम ने गीता को सुनाकर, रूह फूक दी गोबिंद ने औलाद कटाकर। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇੱਕੋ ਇੱਕ ਰਹਿਬਰ ਜਿਹੜਾ ਆਪਣੀ ਕੌਮ ਦੇ ਲਈ ਆਪਣੇ ਪੁੱਤਾਂ ਨੂੰ ਸ਼ਹੀਦ ਕਰਵਾਵੇ। ਇਸੇ ਕਰਕੇ ਉਹ ਮੁਸਲਿਮ ਲਿਖਾਰੀ ਕਹਿੰਦਾ, ਬਸ एक तीर्थ है हिंद में यात्रा के लिए, कटाए बाप ने बेटे जहां खुदा के लिए। ਗੁਰੂ ਸਵਾਰਿਓ, ਉਹ ਪਾਕ ਧਰਤੀ ਸ਼੍ਰੀ ਚਮਕੌਰ ਸਾਹਿਬ ਦੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ। शहीदों की कत्लगाह से क्या बेहतर है काबा, जहां की खाक पे तो खुदा भी कुर्बान होता है। ਮਹਿਸੂਸ ਕਰੀਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਰਵੰਸ ਵਾਰ ਕੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ। ਸਿਫਤਾਂ ਨਹੀਂ ਉਹਦੀਆਂ ਹੋਣੀਆਂ, ਪੂਰੀ ਜ਼ਿੰਦਗੀ ਲਾ ਦਈਏ ਭਾਵਾਂ। करतार की सौगंध है, नानक की कसम है, जितनी भी हो गोबिंद की तारीफ वो कम है। हर चंद मेरे हाथ में पुरजोर कलम है, सतगुर के लिखूं वसफ कहां ताब रकम है। एक आंख से क्या बुलबुला कुल बहर को देखे, साहिल को जा मंझधार को जा लहर को देखे। ਤੇ ਆਖਰ ਤੇ ਮੈਂ ਇੱਕ ਬੇਨਤੀ ਕਰਨੀ ਹੈ, ਹੁਣ ਆਪਾਂ ਸਵੈ ਪੜਚੋਲ ਕਰੀਏ। ਮੇਰੇ ਮਾਲਕ ਕਲਗੀਆਂ ਵਾਲੇ ਨੇ ਇਹ ਬਖਸ਼ਿਸ਼ ਕੀਤੀ ਹੈ ਕਿ इन पुत्रन के सीस पर बार दिए सुत चार, चार मुए तो क्या भया जीवत ਕਈ ਹਜ਼ਾਰ। ਚਾਰ ਪੁੱਤ ਵਾਰ ਕੇ ਵਾਜਾਂ ਵਾਲੇ ਨੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ। ਅਸੀਂ ਸਵੈ ਪੜਚੋਲ ਕਰੀਏ ਕਿ ਗੁਰੂ ਗੋਬਿੰਦ ਸਿੰਘ ਦੀ ਗੋਦੀ ਛੱਡ ਕੇ ਕਿਸੇ ਹੋਰ ਪਾਸੇ ਤਾਂ ਨਹੀਂ ਭਟਕ ਰਹੇ। ਇਸ ਲਈ ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲਾਇਕ ਪੁੱਤ ਧੀਆਂ ਬਣ ਕੇ ਵਿਚਰੀਏ।